ਬਾਈ ਹੁਣ ਚਾਹ ਤਾਂ ਪੀਂਦੇ ਪੀਂਦੇ
ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਆਪਾਂ ਆਏ ਹਾਂ ਤਲਵੰਡੀ ਸਾਬੋ ਬਲਵੀਰ ਕੋਲੇ ਤੇ ਬਾਈ ਕੋਲੇ ਘੈਂਟ ਟਰੈਕਟਰ ਆ ਅਰਜਨ ਤੇ ਬਹੁਤ ਘੈਂਟ ਘੈਂਟ ਟਰੈਕਟਰ ਆ ਭਰਾ ਕੋਲੇ, ਤੇ ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ।
ਚਾਹ ਕਿਉਂ ਨਹੀਂ ਪੀਂਦੇ ਭਾਈ ਤੁਸੀਂ? ਅੱਛਾ,
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੁੱਲਰ ਸਾਹਿਬ, ਠੀਕ ਠਾਕ ਹੋ?
ਹੋਰ ਹਾਂ ਠੀਕ ਠਾਕ ਜੀ, ਵਧੀਆ ਜੀ।
ਹੋਰ ਬਾਈ?
ਅੱਜ ਤਾਂ ਪੂਰੀ ਦਾੜੀ ਦੂੜੀ ਬੰਨ ਹੁੰਦੀ।
ਬਾਈ ਚਲ ਲੋੜ ਮਜਬੂਰੀ ਹੈ ਕਈ ਵਾਰੀ।
ਹਾਂਜੀ ਹਾਂਜੀ ਹਾਂਜੀ। ਕਈ ਵਾਰੀ ਟਰੈਕਟਰ ਰੂਟਰ ਤੇ ਉਹਨਾਂ ਮੂੰਹ ਵੱਜੀ।
ਨਹੀਂ ਉਹ ਨਾ ਰੇਤਾ ਮਿੱਟੀ ਪੈਂਦਾ ਰਹਿੰਦਾਗਾ, ਤਾਂ ਕਰਕੇ ਚਲੋ ਸੇਫਟੀ ਸਾਂਭ ਸੰਭਾਲ ਹੀ ਕਰੀਏ।
ਹਾਂਜੀ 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 ਹਾਂਜੀ।
ਹਾਂ ਬਾਈ।
ਤੇ ਆਪਣੇ ਕੋਲੇ ਅੱਜ ਕਿਹੜੇ ਕਿਹੜੇ ਟਰੈਕਟਰ ਆ ਜੀ?
ਬਾਈ ਆਪਣੇ ਕੋਲ ਟਰੈਕਟਰ ਤਾਂ ਸਾਰੇ ਪ੍ਰਕਾਰ ਦੀ ਹੈ।
ਅੱਛਾ ਜੀ, ਤੇ ਆਹ ਅਰਜਨ ਬਾਰੇ ਦੱਸੋ ਜੀ।
ਇੱਕ ਇਹ ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ ਹੈ।
ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ ਹੈ ਜੀ, ਪਾਵਰ ਸਟੀਅਰਿੰਗ।
ਹਾਂ, ਪੰਜਾਬ ਨੰਬਰ ਹੈ। ਟਾਇਰ ਬਾਈ ਇਹਦੇ ਨੱਬੇ ਤੋਂ ਪਚਾਨਵੇਂ ਪੈਸੇ ਪਏ।
ਹਾਂਜੀ ਹਾਂਜੀ। ਮਗਰਲੇ ਟਾਇਰ ਵੀ ਪੂਰੇ ਸੋਹਣੇ ਪਏ ਆ ਭਰਾ ਮੇਰੇ, ਘੈਂਟ ਟਰੈਕਟਰ ਆ।
ਹਾਂ,
ਦੇਖੋ ਐ ਜਿਵੇਂ ਕੋਕਾ ਪੀਸ ਹੀ ਆ।
ਵਧੀਆ ਟਰੈਕਟਰ ਹੈ ਭੁੱਲ ਰਹੇ।
ਹਾਂ ਬਹੁਤ ਸੋਹਣਾ ਜੀ।
ਪੰਜਾਬ ਨੰਬਰ ਹੈ ਪੀ ਬੀ ਉੱਨੀ।
ਅੱਛਾ ਜੀ, ਇੰਜਨ ਗੇਅਰ ਦਾ ਓਕੇ ਜੀ?
ਹਾਂ, ਵਧੀਆ ਵਧੀਆ ਜਹਾਜ਼ ਵਰਗਾ ਹੈ।
ਠੀਕ ਹੈ ਜੀ।
ਹਾਂ,
ਤੇ ਕਿਹੜਾ ਮਾਡਲ ਹੈ ਜੀ? ਤੇਰਾਂ।
ਇਹ ਤੇਰਾਂ ਮਾਡਲ ਹੈ।
ਅੱਛਾ ਜੀ, ਤਿੰਨ ਲੱਖ ਤੇ ਸਤਾਨਵੇਂ ਹਜ਼ਾਰ ਡਿਮਾਂਡ ਹੈ ਹਨਾ ਜੀ?
ਹਾਂ ਬਾਈ, ਹਾਂ ਬਾਈ, ਤਿੰਨ ਪਝੱਤਰ ਦਾ ਦੇ ਦਾਂਗੇ।
ਕਿੰਨੇ ਦਾ ਛੱਡ ਦਾਂਗੇ ਜੀ? ਤਿੰਨ ਪਝੱਤਰ ਦਾ ਜੀ। ਤੇ ਇਹ ਚ ਲੋਨ ਫਾਈਨੈਂਸ ਵੀ ਹੋ ਜੂਗਾ ਤੇ ਇਹ ਤੇ ਤੇਰਾਂ ਤੇ ਹੁੰਦਾ ਨਹੀਂ?
ਇਹ ਤੇ ਨਹੀਂ ਹੁੰਦਾ, ਇਹ ਤੇ ਨਹੀਂ, ਨਾ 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 ਨਾ,
ਅੱਛਾ ਜੀ, ਤੇ ਪੁਰਾਣਾ ਟਰੈਕਟਰ ਕੱਟ ਲਓਗੇ ਜੀ?
ਇਹਦੇ ਚ ਪੁਰਾਣਾ ਵੀ ਨਹੀਂ ਕੱਟਣਾ, ਉਹ ਫਿਰ ਇਧਰੋਂ ਸ਼ੁਰੂ ਕਰਾਂਗੇ।
ਅੱਛਾ ਜੀ, ਠੀਕ। ਹਾਂਜੀ, ਉਦੋਂ ਬਾਅਦ ਆ ਗਿਆ ਸੱਤੀ ਤੀਹ ਹੈ ਨਾ ਜੀ?
ਹਾਂ, ਜਮਾ ਤੇ ਟਾਇਰ ਟੂਰ ਨੱਬੇ ਪਚਾਨਵੇਂ ਪੈਸੇ ਟਾਇਰ ਹੈ।
ਇਹ ਵੀ ਜਮਾ ਕੋਕਾ ਪੀਸ ਹੈ ਜੀ, ਟਾਇਰ ਟੂਰ ਬਹੁਤ ਹਾਂ ਪੂਰੇ ਘੈਂਟ ਘੈਂਟ ਚੀਜ਼ ਆ।
ਹਾਂ,
ਸਾਈਡ ਗੇਅਰ ਆ ਭਰਾ ਮੇਰੇ, ਸੁਪਰ ਪਲੱਸ ਹੈ ਨਾ ਜੀ?
ਸੁਪਰ ਪਲੱਸ ਹੈ, ਤਿੰਨ ਸਪੀਡ ਹੈ, ਟੌਪ ਗਰਾਊਂਡ ਪੀਟੀਓ ਹੈ।
ਹਾਂਜੀ, ਬੈਂਪਰ ਬਹੁਤ ਘੈਂਟ ਲੱਗਾ ਜੀ, ਤੇ ਬੈਂਪਰ ਹੀ ਹੋਊਗਾ ਨੌ ਦਸ ਹਜ਼ਾਰ ਦਾ।
ਘੋੜਾ ਭੁੱਲਰ ਸਾਹਿਬ ਦੇ ਬੰਪਰ ਲੱਗਾ ਹੋਇਆ। ਹਾਂ ਹਾਂ,
ਬਹੁਤ ਘੈਂਟ ਚੀਜ਼ ਹੈ ਜੀ ਦੇਖੋ, ਤੇ ਸੋਹਣਾ ਟਰੈਕਟਰ ਆ ਯਾਰ, ਕਿਤੋਂ ਵੀ ਐ ਭੋਰਾ ਲੀਕ ਚੀਜ਼ ਨਹੀਂ ਹੈਗਾ।
ਇਹ ਤੇ ਲੋਨ ਫਾਈਨੈਂਸ ਵੀ ਹੋ ਜਾਊਗਾ, ਟਰੈਕਟਰ ਵੀ ਵਿੱਚ ਕੱਟਿਆ ਜਾਊਗਾ।
ਹਾਂਜੀ ਠੀਕ ਹੈ ਜੀ।
ਹਾਂ, ਇਹ ਚੌਦਾਂ ਮਾਡਲ ਹੈ।
ਤੇ ਕਿਹੜਾ ਮਾਡਲ ਹੈ ਜੀ ਇਹ? ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ?
ਨਾ, ਇਹ ਨੰਬਰ ਹਰਿਆਣਾ ਐਨਓਸੀ ਦੇ ਦਾਂਗੇ।
ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ।
ਹਾਂ
ਠੀਕ ਹੈ ਜੀ। ਤੇ ਪੰਜ ਲੱਖ ਤੇ ਨੌ ਹਜ਼ਾਰ ਡਿਮਾਂਡ ਹੈ ਨਾ ਜੀ?
ਹਾਂ ਬਾਈ, ਦੇ ਦਾਂਗੇ ਚਾਰ ਲੱਖ ਤੇ ਅੱਸੀ ਹਜ਼ਾਰ ਦਾ।
ਕਿੰਨੇ ਦਾ ਛੱਡ ਦਾਂਗੇ ਜੀ ਆਪਾਂ? ਚਾਰ ਲੱਖ ਅੱਸੀ ਹਜ਼ਾਰ।
ਹਾਂ, ਮੌਕੇ ਤੇ ਜੇ ਕੋਈ ਤੇਰੀ ਵੀਡੀਓ ਦੇਖ ਕੇ ਆਇਆ ਮਾਨਤਾਨ ਹੋਰ ਵੀ ਕਰ।
ਠੀਕ ਹੈ ਜੀ, ਹੋਰ ਵੀ ਮਾਨਤਾਨ ਹੋ ਜੂਗਾ। ਧੰਨਵਾਦ ਜੀ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ ਨਾ ਜੀ, ਟੌਪ ਮਾਡਲ ਆ, ਇੱਕ ਸਾਈਡ ਗੇਅਰ ਹੈ ਇਹਦੇ ਕੋਈ ਹੈ ਨਾ, ਥ੍ਰੀ ਸਪੀਡ ਆ ਗਿਆ।
ਇਹ ਟੌਪ ਮਾਡਲ ਹੈ ਵੀ ਭੁੱਲਰ ਸਾਹਿਬ, ਸਾਈਡ ਗੇਅਰ ਹੈ, ਤਿੰਨ ਸਪੀਡ ਚ ਆ ਗਿਆ ਨਾ ਇਹ।
ਹਾਂ ਆ ਗੇਅਰ ਹੈ ਇਹਦੇ,
ਹਾਂ, ਟਾਇਰ ਟੂਰ ਨਾਲ ਦੇ ਆ, ਪੰਜ ਸੌ ਦੇ ਤੀਹ ਘੰਟੇ ਚੱਲਿਆ ਹੋਇਆ ਟਰੈਕਟਰ ਹੈ।
ਪੰਜ ਸੌ ਤੀਹ ਘੰਟੇ ਚੱਲਿਆ ਜੀ।
ਹਾਂ, ਨਵਾਂ ਹੀ ਹੈ ਬਸ।
ਠੀਕ ਹੈ, ਜਮਾ ਨਵਾਂ ਹੀ ਹੈ ਜੀ, ਹਾਰ ਪਾ ਕੇ ਲੈ ਜਾਓ ਭਾਵੇਂ, ਤੇ ਕੋਈ ਦੱਸ ਨਹੀਂ ਸਕਦਾ ਵੀ ਮੰਡੀ ਚੋਂ ਆਇਆ ਕਿ ਏਜੰਸੀ ਚੋਂ ਲਿਆਂਦਾ।
ਹਾਂ, ਨਵਾਂ ਬਾਈ, ਹਾਰ ਪਾ ਕੇ ਲਿਜਾ ਸਕਦੇ ਉਹਨੂੰ ਵੀ ਕੁਛ ਨਹੀਂ।
ਜਮਾ ਨਵਾਂ ਟਰੈਕਟਰ ਪਿਆ ਭਰਾ ਮੇਰੇ। ਹਾਂ ਸਹੀ ਗੱਲ ਹੈ ਜੀ ਹਨਾ।
ਹਾਂ, ਪੰਜ ਸੌ ਤੀਹ ਘੰਟਿਆਂ ਚ ਬਾਈ ਕੀ ਹੁੰਦਾ ਹੈਗਾ।
ਤੇ ਕੁਛ ਹੀ ਨਹੀਂ ਹੁੰਦਾ ਜੀ, ਜਮਾ ਕੋਕਾ ਪੀਸ ਹੈ ਭਰਾ ਮੇਰੇ, ਦੇਖੋ ਬਹੁਤ ਸੋਹਣਾ ਟਰੈਕਟਰ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਹਾਂਜੀ ਬਾਈ,
ਘੈਂਟ ਚੀਜ਼ ਆ ਯਾਰ।
ਬਸ ਹਾਂ ਬਾਈ, ਇਹੀ ਤਲਵੰਡੀ ਆ ਬਸ।
ਚਾਰ ਸਵੇਰੇ ਤੁਹਾਨੂੰ ਦਿਖਾਉਂਦੇ ਆ ਤੇ ਬਾਈ ਨੂੰ ਪੁੱਛਦੇ ਆ ਕਿਹੜਾ ਨਾ ਪੰਜਾਬ ਨੰਬਰ ਹੈ ਭਰਾ ਮੇਰੇ, ਤੇ ਘੈਂਟ ਗੱਲਬਾਤ ਹੈ।
ਹਾਂਜੀ ਬਾਈ,
ਇੱਕੀ ਮਾਡਲ ਹੈ ਜੀ ਆ, ਇੱਕੀ ਮਾਡਲ, ਹਾਂ ਇੱਕੀ ਮਾਡਲ ਹੈ ਨਾ ਜੀ?
ਇੱਕੀ ਮਾਡਲ ਆ ਬਾਈ, ਇਹ ਟੌਪ ਮਾਡਲ ਹੈ, ਪੰਜ ਸੌ ਤੇ ਤੀਹ ਘੰਟੇ ਚੱਲਿਆ ਹੋਇਆ, ਟਾਇਰ ਟੂਰ ਨਾਲ ਦੇ, ਕਿਸੇ ਪਾਸੋਂ ਸਰਵਿਸ ਤੋਂ ਬਿਨਾਂ ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਹਾਂਜੀ ਸੱਤ, ਹਾਂਜੀ ਠੀਕ ਹੈ ਜੀ।
ਹਾਂ ਹਾਂ ਬਾਈ, ਸਾਢੇ ਸੱਤ ਦਾ ਰੇਟ ਦੇ, ਲੋਨ ਫਾਈਨੈਂਸ ਇਹ ਤੇ ਵੀ ਹੋ ਜਾਊਗਾ।
ਸੱਤ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਹੈ ਨਾ ਜੀ? ਕਿੰਨੇ ਦਾ ਛੱਡ ਦਾਂਗੇ ਜੀ? ਸਾਢੇ ਸੱਤ ਦਾ। ਆਹ ਦੇਖ ਲੋਨ ਫਾਈਨੈਂਸ ਹੋ ਜੂਗਾ ਜੀ।
ਛੇ ਲੱਖ ਰੁਪਇਆ ਸਿਬਲ ਸਹੀ ਹੋਣਾ ਚਾਹੀਦਾ ਬੰਦੇ ਦਾ, ਛੇ ਲੱਖ ਰੁਪਇਆ ਲੋਨ ਹੋ ਜਾਊਗਾ।
ਠੀਕ ਹੈ ਜੀ। ਤੇ ਪੁਰਾਣਾ ਰੇਟ ਵੀ ਕੱਟਿਆ ਜਾਊਗਾ ਹਨਾ ਜੀ?
ਹਾਂ ਬਾਈ, ਕੱਟ ਲਾਂਗੇ ਬਾਈ, ਕੱਟ ਲਾਂਗੇ।
ਇਹ ਤੋਂ ਬਾਅਦ ਆ ਗਿਆ ਸੋਨਾਲੀਕਾ ਜੀ।
ਹਾਂ ਬਾਈ,
ਸੋਨਾਲੀਕਾ ਦੇਖੋ ਭਰਾ ਮੇਰੇ, ਘੋੜੀ ਵਾਂਗੂ ਖੜਾ ਜਮਾ, ਬਹੁਤ।
ਇਹ ਟਰੈਕਟਰ ਦੇ ਟਾਇਰ ਇੱਕ ਤਾਂ ਰੱਬ ਨੇ ਥੋੜਾ ਜਿਹਾ ਕੂਲਰ ਖਰਾਬ ਕਰਤਾ ਕੰਮ, ਕਣੀਆਂ ਕੁਣੀਆਂ ਜਿਹੀਆਂ ਪੈਣ ਨਾਲ ਲਿਬੜ ਗਏ।
ਹਾਂ ਹਾਂ, ਕਣ ਝੜੀ ਲਾਤੀ ਜਮਾ।
ਚਾਰੋਂ ਟਾਇਰ ਨਾਲ ਦੇ ਟਰੈਕਟਰ ਦੇ।
ਹਾਂਜੀ, ਸਾਈਡ ਗੇਅਰ ਨੇ।
ਸੱਤ ਸੌ ਤੇ ਨੱਬੇ ਘੰਟੇ ਚੱਲਿਆ ਹੋਇਆ ਓਰੀਜਨਲ ਮੀਟਰ ਤੇ ਟਰੈਕਟਰ।
ਅੱਛਾ ਜੀ, ਸੱਤ ਸੌ ਨੱਬੇ ਘੰਟੇ ਚੱਲੇ।
ਕੱਲੀ ਏਜੰਸੀ ਚੋਂ ਸਰਵਿਸ ਹੀ ਹੋਈ ਹੈ, ਮਾਡਲ ਹੀ ਅਠਾਰਾਂ ਹੈ।
ਠੀਕ ਹੈ ਜੀ।
ਇੱਕ ਵਾਰੀ ਬੰਦਾ ਇਹਦੀ ਟਰਾਈ ਮਾਰ ਲੇ, ਦੂਜੀ ਵਾਰ ਏਜੰਸੀ 'ਚ ਜਾ ਕੇ ਨਵੇਂ ਦੀ ਟਰਾਈ ਮਾਰ ਲੇ, ਤੇ ਫਿਰ ਅੰਤਰ ਦਾ ਪਤਾ ਲੱਗ।
ਹਾਂਜੀ, ਨਵੇਂ ਵੀ। ਹਾਂਜੀ, ਸਹੀ ਗੱਲ ਹੈ ਜੀ।
ਹਾਂ, ਨਵਾਂ ਟਾਇਰਾਂ ਟੂਰਾ ਸੋਲਾਂ ਦੇ ਟਾਇਰਾਂ 'ਚ ਹੈ, ਬੇਟ ਟਰੈਕਟਰ ਨੂੰ ਲੱਗੇ ਹੋਏ ਆ।
ਬਿਲ ਇਹ ਨਵਾਂ ਹੀ ਹੈ ਜੀ ਜਮਾ। ਹਾਂਜੀ ਹਾਂਜੀ, ਵੇਟ ਬੂਟ ਲੱਗਿਆ ਭਰਾ ਮੇਰੇ, ਘੈਂਟ ਗੱਲ ਵਾ।
ਹਾਂ, ਨਵਾਂ ਤਾਂ ਨਵਾਂ ਹੀ ਹੈ ਟਰੈਕਟਰ, ਵੇਖ ਲਓ, ਨਿਗਾਹ ਮਾਰ ਲਓ ਸਾਰਾ।
ਹਾਂਜੀ, ਆਹ ਦੇਖ ਲਓ, ਚੌਂਤੀ ਕਿਲੋ ਦੇ ਵੇਟ ਹੈ ਨਾ ਜੀ?
ਹਾਂ ਹਾਂ, ਦੋਨੇ ਪਾਸੇ ਲੱਗਿਆ, ਇਹ ਤਾਂ ਕੰਪਨੀ ਵੱਲੋਂ ਹੀ ਆਉਂਦੇ ਆ।
ਹਾਂ ਹਾਂਜੀ, ਤੇ ਬਾਹਲੇ ਤਾਂ ਲਾਹ ਲੈਂਦੇ ਆ ਜੀ।
ਹਾਂ ਬਾਈ, ਫਿਰ ਉਹ ਕੰਮ ਆਪਾਂ ਤਾਂ ਕਰਨਾ ਨਹੀਂ, ਦੇਖੋ ਆਪਾਂ ਤਾਂ ਸਮਾਨ ਪੂਰਾ ਕਰਨਾ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ।
ਹਾਂਜੀ ਹਾਂਜੀ, ਸਾਰਾ ਕੁਛ। ਹਾਂਜੀ, ਤੇ ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਬਾਈ।
ਪੰਜਾਬ ਨੰਬਰ ਹੈ ਜੀ?
ਨਾ, ਨੰਬਰ ਇਹ ਵੀ ਹਰਿਆਣਾ, ਐਨਓਸੀ ਦੇ ਦਾਂਗੇ ਇਹਦੀ।
ਹਰਿਆਣਾ ਨੰਬਰ ਹੈ, ਐਨ ਓ ਸੀ ਮਿਲ ਜੂਗੀ।
ਹਾਂ
ਅਠਾਰਾਂ ਮਾਡਲ ਹੈ, ਪੰਜ ਲੱਖ ਤੇ ਅਠਾਸੀ ਹਜ਼ਾਰ ਡਿਮਾਂਡ ਹੈ ਨਾ ਜੀ?
ਹਾਂ ਬਾਈ, ਦੇ ਦਾਂਗੇ ਪੰਜ ਲੱਖ ਪੈਂਹਠ ਹਜ਼ਾਰ ਰੁਪਇਆ।
ਕਿੰਨੇ ਦਾ ਛੱਡ ਦਾਂਗੇ? ਠੀਕ ਹੈ ਜੀ।
ਹਾਂ ਬਾਈ,
ਤੇ ਅੱਗੇ ਆਪਣੇ ਕੋਲ ਮੈਸੀ ਆ ਗਈ।
ਇਹ ਮੈਸੀ ਆਪਣੇ ਕੋਲੇ ਕਿਸੇ ਜ਼ਿਮੀਂਦਾਰ ਭਰਾ ਦਾ ਹੈ, ਆਪਣਾ ਨਹੀਂ ਟਰੈਕਟਰ।
ਅੱਛਾ ਜੀ, ਇਹ ਪੂਰਾ ਘੈਂਟ ਟਰੈਕਟਰ ਹੈ।
ਪੀਵੀ ਤਿੰਨ ਬਠਿੰਡਾ ਨੰਬਰ ਹੈ, ਸਤਾਰਾਂ ਮਾਡਲ ਹੈ, ਪੰਜ ਲੱਖ ਤੇ ਪੰਜ ਹਜ਼ਾਰ ਰੁਪਇਆ ਡਿਮਾਂਡ ਹੈ ਟਰੈਕਟਰ ਦੀ।
ਹਾਂਜੀ ਹਾਂਜੀ, ਇਹ ਪੰਜਾਬ ਨੰਬਰ ਹੈ ਜੀ?
ਪਚਾਨਵੇਂ ਸੌ ਬਾਈ ਜੀ, ਪੰਜਾਬ ਬਠਿੰਡਾ ਬਾਈ। ਤੇ ਛਿੱਕਾ ਚੱਲਦਾ ਇਸ ਟਰੈਕਟਰ ਦਾ।
ਬਠਿੰਡਾ ਨੰਬਰ ਹੈ, ਪੰਜਾਬ ਜੀ। ਹਾਂਜੀ, ਬਹੁਤ ਘੈਂਟ ਟਰੈਕਟਰ ਹੈ ਨਾ।
ਹਾਂ, ਬੇਟ ਬੂਟ ਲੱਗਿਆ, ਸੋਲਾਂ ਦੇ ਟਾਇਰਾਂ ਦੇ ਟਰੈਕਟਰ ਬਾਈ। ਚਾਰ ਸਪੇਰੇ ਕੈਮਰਾ ਮਾਰ ਲਾ, ਜੇ ਕਿਸੇ ਵੀਰ ਨੂੰ ਲੋੜ ਹੋਈ ਤਾਂ ਕੋਈ ਗੱਲ ਨਹੀਂ, ਆਪਣੇ ਨਾਲ ਕੰਟੈਕਟ ਕਰ ਲੈ, ਦੇ ਦਾਂਗੇ।
ਹਾਂ, ਸਹੀ ਗੱਲ ਹੈ ਜੀ, ਬਹੁਤ ਵੇਟ ਬੂਟ ਘੈਂਟ ਲੱਗਿਆ ਜੀ।
ਹਨਾ, ਪੂਰਾ ਬਾਈ ਹੈਵੀ ਟਰੈਕਟਰ ਹੁੰਦਾ ਇਹ ਵੀ।
ਹਾਂਜੀ, ਸਾਰਾ ਬਹੁਤ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਹਾਂ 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 ਹਾਂ,
ਤੇ ਆਹ ਦੇਖ ਲਓ, ਬਾਈ ਨਾਲ ਕਨੈਕਟ ਕਰ ਲਿਓ। ਤੇ ਕਿਹੜਾ ਮਾਡਲ ਹੈ ਜੀ? ਸਤਾਰਾਂ ਮਾਡਲ, ਪੰਜ ਲੱਖ ਤੇ ਸਾਢੇ ਪੰਜ ਹੀ ਰੇਟ ਹੈ ਨਾ ਜੀ?
ਇਹ ਸਤਾਰਾਂ ਹੈ ਬਾਈ, ਪੰਜ ਹਜ਼ਾਰ ਹੈ, ਪੰਜ ਹਜ਼ਾਰ ਰੁਪਏ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਹੋ ਜੂ ਮੰਨਦਾ।
ਕਿੰਨੇ ਕੁ ਦਾ ਛੱਡ ਦੇਣਗੇ? ਠੀਕ ਹੈ ਜੀ।
ਹਾਂ,
ਤੇ ਇਹ ਤੋਂ ਬਾਅਦ ਆ ਗਿਆ ਆਪਣੇ ਕੋਲ ਇੰਡੋ ਫਾਰਮ।
ਇੰਡੋ ਫਾਰਮ ਨਵੇਂ ਟਾਇਰਾਂ 'ਚ ਹੈ,
ਇੰਡੋ ਫਾਰਮ ਦੇਖੋ ਭਰਾ ਮੇਰੇ, ਕੋਕਾ ਪੀਸ ਹੀ ਆ, ਐ ਜਮਾ ਕਿਸੇ ਪਾਸੋਂ ਐ ਨਹੀਂ ਹੈਗਾ ਵੀ ਲੀਕ ਚੀਕ ਹੋਵੇ, ਜਮਾ ਘੈਂਟ ਚੀਜ਼ ਆ। ਟਾਇਰ ਨਵੇਂ ਮਗਰ ਲਿਆ ਦੇਖੋ, ਹਲੇ ਗੁੱਡੀਆਂ ਤੋਂ ਵੀ ਅੱਖਰ ਨਹੀਂ ਲਏ, ਸਭ ਡੰਡਾ ਫੱਟੀ ਸਦਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਸਾਰਾ ਸਮਾਨ ਫੁੱਲ ਹੋਊਗਾ।
ਦੇਖੋ, ਘੈਂਟ ਚੀਜ਼ ਆ ਜੀ, ਕਿਸੇ ਪਾਸੋਂ ਐ ਨਹੀਂ ਹੈਗਾ ਵੀ ਗਲਿਆ ਗੁਲਿਆ ਹੋਵੇ, ਹੈ ਜਮਾ ਕੋਕਾ ਪੀਸ ਹੀ ਆ।
ਇਹ ਵੀ ਡਬਲ ਕਲੱਚ ਟਰੈਕਟਰ ਹੈਗਾ, ਤੇਲ ਬ੍ਰੇਕਾਂ 'ਚ, ਬਠਿੰਡਾ ਹੀ ਹੈ ਤਾਂ ਫਸਟ ਓਨਰ ਟਰੈਕਟਰ ਹੈਗਾ।
ਡਬਲ ਕਲੱਚ ਹੈ ਜੀ। ਠੀਕ ਹੈ, ਇਹ ਪੰਜਾਬ ਨੰਬਰ ਹੈ ਨਾ ਜੀ? ਪੰਜਾਬ ਨੰਬਰ ਆ, ਬਠਿੰਡਾ ਭਰਾ ਮੇਰੇ, ਤੇਰਾਂ ਮਾਡਲ ਆ ਹਨਾ ਜੀ? ਤੇ ਦੋ ਨੱਬੇ ਰੇਟ, ਕਿੰਨੇ ਦਾ ਛੱਡ ਦਾਂਗੇ ਹੈ ਜੀ?
ਦੋ ਸੱਤਰ ਦਾ ਦੇ ਦਾਂਗੇ, ਦੋ ਸੱਤਰ ਦਾ
ਦੋ ਸੱਤਰ ਦਾ ਦੇ ਦਾਂਗੇ ਬਾਈ ਕਹਿੰਦਾ। ਤੇ ਬਹੁਤ ਘੈਂਟ ਚੀਜ਼ ਆ ਯਾਰ।
ਨਵਾਂ ਹੀ ਹੈ ਜਰਾ, ਨਵਾਂ ਤਾਂ ਨਵਾਂ ਹੀ ਹੈਗਾ ਬਸ।
ਠੀਕ ਆ, ਹਾਂਜੀ ਹਾਂਜੀ ਹਾਂਜੀ। ਤੇ ਡਬਲ ਕਲੱਚਾਂ ਦੇ ਦਸ ਦਸ ਲੱਖ ਦਾ ਆਈ ਜਾਂਦੇ ਹੈਂ, ਤੇ ਆਹ ਮਰਦੇ ਨਹੀਂ ਨਾਲੇ ਰੇਟ ਕੁਛ ਨਹੀਂ।
ਡਬਲ ਕਲੱਚ ਟਰੈਕਟਰ। ਹਾਂ ਹਾਂ, ਉਹ ਸੇਮ ਹੀ ਇੰਜਨ ਤਾਂ ਉਹੀ ਹੁੰਦੇ ਆ ਸੋਨਾਲੀਕਾ ਦਾ, ਬਸ ਹੈ ਵੀ ਸੋਨਾਲੀਕਾ ਵਾਲਾ ਇੰਜਨ ਹੈ ਉਹ ਵੀ ਸਿਸਟਮ ਸਾਰਾ।
ਹਾਂਜੀ ਹਾਂਜੀ ਹਾਂਜੀ। ਤੇ ਇਹ ਤੋਂ ਬਾਅਦ ਕਿਹੜਾ ਆ ਗਿਆ ਜੀ?
ਇਹ ਤੋਂ ਬਾਅਦ ਇੱਕ ਹਾਲੈਂਡ ਬਾਈ,
ਆਹ ਹੋਲੈਂਡ ਜੀ।
ਦੋ ਹਜ਼ਾਰ ਤੇ ਛੇ ਮਾਡਲ ਹੈ, ਪਚਵੰਜਾ ਸੌ ਹੈ, ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਹੈ।
ਹਾਂਜੀ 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 ਹਾਂਜੀ
ਟਾਇਰ ਤੁਹਾਡੇ ਸਾਹਮਣੇ ਹੈ, ਮੂਹਰਲੇ ਸੱਠ ਪੈਸੇ ਹੋਣਗੇ, ਮਗਰਲੇ ਅੱਧੇ ਕੁ।
ਹਾਂਜੀ, ਟਾਇਰ ਹਾਂਜੀ, ਮਗਰਲੇ ਅੱਧੇ।
ਇੰਜਨ ਗੇਅਰ ਦਾ ਬਾਈ ਪੂਰਾ ਚੰਗਾ, ਬੰਦਾ ਬਾਹ ਕੇ ਲੈ।
ਅੱਛਾ ਜੀ।
ਦੋ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਟਰੈਕਟਰ ਦੀ, ਦੋ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਕਿਸੇ ਭਰਾ ਨੇ।
ਹਾਂਜੀ, ਦੋ ਲੱਖ ਵੀਹ ਦਾ।
ਹਾਂ ਬਾਈ, ਨਾ ਨੰਬਰ ਇਹ ਹਰਿਆਣਾ ਹੈ, ਇਹਦੀ ਐਨਓਸੀ ਵੀ ਨਹੀਂ ਮਿਲਦੀ, ਐਫੀਡੇਵਿਟ ਤੇ ਚੱਲੂਗਾ।
ਇਹ ਪੰਜਾਬ ਨੰਬਰ ਹੈ ਕਿ ਹਰਿਆਣਾ ਜੀ? ਐਨ ਓ ਸੀ ਮਿਲਦੀ ਨਹੀਂ ਹੈ ਨਾ ਜੀ?
ਨਾ ਨਾ, ਐਫੀਡੇਵਿਟ ਤੇ ਚੱਲੂਗਾ।
ਠੀਕ ਹੈ, ਐਫ ਟੀ ਰੇਟ ਤੇ ਚੱਲੂਗਾ ਤਾਂ। ਹਾਂਜੀ, ਤੇ ਅੱਗੇ ਆਪਣੀ ਦੋ ਸੌ ਪੈਂਹਠ, ਇਹਦਾ ਨਵਾਂ ਨਵਾਂ ਹੀ ਹੈ ਜੀ।
ਆਹ ਦੋ ਸੌ ਪੈਂਹਠ ਆ ਬਾਈ, ਜਮਾ ਨਵਾਂ ਨਾਲ ਦੇ ਸਾਰਾ ਕੁਛ ਇਹਦੇ ਵੀ, ਇਹਦੇ ਵੀ ਚਾਰ ਸਪੇਰੇ ਕੈਮਰਾ ਮਾਰ ਲਾ, ਕੱਲੀ ਸਰਵਿਸ ਹੀ ਹੋਈ ਹੈ, ਹੋਰ ਕੁਛ ਨਹੀਂ ਕੀਤਾ ਗਾ।
ਹਾਂ, ਜਮਾਂ ਬਿਲਕੁਲ ਦੋ ਸੌ, ਸਹੀ ਗੱਲ ਹੈ। ਤੇ ਜਮਾਂ ਨਵਾਂ ਹੀ ਹੈ ਜੇ ਤਾਂ, ਕੋਈ ਦੱਸ ਹੀ ਨਹੀਂ ਸਕਦਾ ਵੀ ਏਜੰਸੀ ਚੋਂ ਆਇਆ ਕਿ ਮੰਡੀ ਚੋਂ ਆਇਆ।
ਹਾਂ ਹਾਂ, ਨਵਾਂ ਤਾਂ ਨਵਾਂ ਹੀ ਹੈਗਾ। ਇਹ ਵੀ ਇੱਕੀ ਮਾਡਲ ਹੈਗਾ, ਇਹ ਹਰਿਆਣਾ ਨੰਬਰ ਹੈ।
ਹਾਂਜੀ, ਕੀ ਮਾਡਲ ਹੈ, ਬਹੁਤ ਸੋਹਣਾ ਟਰੈਕਟਰ ਹੈ ਭਰਾ ਮੇਰੇ, ਦੇਖੋ ਟਾਇਰ ਬਿਲਕੁਲ ਨਵੇਂ ਆ।
ਹਾਂ ਹਾਂ, ਨਾਲ ਦੇ ਆ ਬਾਈ,
ਹਾਂਜੀ, ਤੇ ਦੇਖੋ ਘੋੜੀ ਵਾਂਗੂ ਖੜਾ ਟਰੈਕਟਰ। ਇਹ ਵੀ ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲ ਜੂ ਇਹਦੀ।
ਘੋੜਾ ਤਾਂ ਇਹਦਾ ਹਰਿਆਣਾ ਨੰਬਰ ਹੈ, ਹਾਰ ਵਾਲਾ ਇਹ ਵੀ। ਐਨਓਸੀ ਮਿਲ ਜੂ, ਲੋਨ ਫਾਈਨੈਂਸ ਵੀ ਹੋ ਜੂਗਾ।
ਹਾਂ, ਇੱਕੀ ਮਾਡਲ ਹੈ ਨਾ ਜੀ?
ਹਾਂ ਹਾਂ ਬਾਈ।
ਸਾਢੇ ਚਾਰ ਲੱਖ ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
ਦੇ ਦਿਆਂਗੇ ਚਾਰ ਲੱਖ ਪੈਂਤੀ ਹਜ਼ਾਰ।
ਚਾਰ ਪੈਂਤੀ ਦਾ।
ਹਾਂ ਬਾਈ।
ਠੀਕ ਹੈ ਜੀ। ਤੇ ਅੱਗੇ ਹੈਗਾ ਆਪਣਾ?
ਨਾ, ਬਸ ਕਰ ਦੇ।
ਆਪਣਾ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਠੀਕ ਹੈ ਜੀ।
ਹਾਂ।
ਤੇ ਬਾਈ ਨਾਲ ਭਰਾਵੋ ਗੱਲ ਕਰ ਲਿਓ, ਤਲਵੰਡੀ ਸਾਬੋ, ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਹੁੰਦੇ ਆ। ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ ਤੇ ਨਾਲੇ ਵੀਡੀਓ ਨੂੰ ਕਰ ਦਿਓ ਸ਼ੇਅਰ। ਓਕੇ ਭਰਾ, ਧੰਨਵਾਦ।